ਸਿੱਖ ਧਰਮ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਿੰਨੀ ਮਹੱਤਤਾ ਹੈ, ਇਹ ਕਈ ਗੱਲਾਂ ਤੋਂ ਸਪਸ਼ਟ ਹੁੰਦਾ ਹੈ। ਬੀਤੀ ਦਿਨੀ ਸੁਖਬੀਰ ਸਿੰਘ ਬਾਦਲ ਨੂੰ Tankhaiya ਕਰਾਰ ਦਿੱਤਾ ਗਿਆ। ਉਸ ਤੋਂ ਬਾਅਦ ਇਸ ਮਾਮਲੇ ਦੀ ਚਰਚਾ ਚੱਲੀ। ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਰੂਹਾਨੀ ਤੇ ਸਿਆਸੀ ਅਗਵਾਈ ਦਾ ਕੇਂਦਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਹੁੰਦੇ ਫੈਸਲਿਆਂ ਦੇ ਉੱਤੇ ਹਰ ਸਿੱਖ ਦੀ ਨਿਗਾਹ ਰਹਿੰਦੀ ਹੈ। ਆਖਿਰਕਾਰ ਸੁਖਬੀਰ ਸਿੰਘ ਬਾਦਲ ਵਾਲੀ ਚਰਚਾ ਤਾਂ ਚੱਲ ਰਹੀ ਹੈ, ਪਰ ਉਹ ਪਹਿਲਾ ਐਸਾ ਕਿਹੜਾ ਰਾਜਸੀ ਆਗੂ ਸੀ, ਕਿਹੜਾ ਉਹ ਆਗੂ ਸੀ ਜਿਹਨੂੰ ਸਜ਼ਾ ਦਿੱਤੀ ਗਈ? ਉਹ ਸਨ ਮਹਾਰਾਜਾ ਰਣਜੀਤ ਸਿੰਘ। ਉਹਦੇ ਬਾਰੇ ਗੱਲ ਕਰਦੇ ਹਾਂ ਕਿ ਆਖਿਰਕਾਰ ਮਹਾਰਾਜਾ ਰਣਜੀਤ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਉਂ ਅਤੇ ਕਿਹੜੀ ਸਜ਼ਾ ਦਿੱਤੀ ਗਈ ਸੀ। ਜੇਕਰ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਮੋਰਾ ਨਾਂ ਦੀ ਨਾਚੀ, ਜੋ ਕਿ ਇੱਕ ਮੁਸਲਮ ਔਰਤ ਸੀ, ਉਹਦੇ ਨਾਲ ਜਿਹੜੇ ਸਬੰਧ ਸੀ ਜਾਂ ਉਹਦੇ ਘਰ ਜਾਣ ਨੂੰ ਲੈ ਕੇ ਇਹ ਸਜ਼ਾ ਦਿੱਤੀ ਗਈ ਸੀ। ਪੂਰਾ ਵਿਸਥਾਰ 'ਚ ਚੱਲਦੇ ਹਾਂ ਕਿ ਆਖਿਰਕਾਰ ਇਹ ਸਜ਼ਾ ਕਦੋਂ ਤੇ ਕਿਵੇਂ ਦਿੱਤੀ ਗਈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਬਲ ਕੰਧਾਰ ਤੋਂ ਲੈ ਕੇ ਸਤਲੁਜ ਦੇ ਕੰਢਿਆਂ ਤੱਕ ਸੀ। ਉਸ ਸਮੇਂ ਇੰਨਾ ਸ਼ਕਤੀਸ਼ਾਲੀ ਕੋਈ ਰਾਜਾ ਨਹੀਂ ਸੀ, ਚਾਹੇ ਉਹ ਮੁਸਲਮਾਨ ਸੀ ਜਾਂ ਹਿੰਦੂ ਸੀ, ਪਰ ਸਿੱਖਾਂ ਦਾ ਇੱਕੋ ਇੱਕ ਰਾਜਾ ਤੇ ਜਿਹਦਾ ਰਾਜ ਇਸ ਖਿੱਤੇ ਦੇ ਵਿੱਚ ਇਸ ਕਦਰ ਫੈਲਿਆ ਤੇ ਐਡੀ ਤੇਜ਼ੀ ਦੇ ਨਾਲ ਫੈਲਿਆ, ਜਿਹਦੇ ਕੋਲੇ ਤਗੜੇ ਤੇ ਜੁਝਾਰੂ ਜਰਨੈਲਾਂ ਦੀ ਫੌਜ ਸੀ। ਉਸ ਰਾਜੇ ਦਾ ਖੌਫ ਇੰਨਾ ਜ਼ਿਆਦਾ ਸੀ ਕਿ ਕਹਿੰਦੇ ਨੇ ਕਿ ਗੱਲਾਂ ਬਣੀਆਂ ਨੇ, ਸੱਚ ਹੈ ਜਾਂ ਝੂਠ ਅਲੱਗਾ ਗੱਲ ਹੈ, ਕਿ ਪਠਾਨਾਂ ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ। ਉਸ ਰਾਜੇ ਦੀ ਦਹਿਸ਼ਤ, ਉਸ ਰਾਜੇ ਦਾ ਅਸਰ ਰਸੂਖ ਇੰਨਾ ਸੀ, ਪਰ ਉਸ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਝੁਕਣਾ ਪਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਕਰਕੇ ਝੁਕਣਾ ਪਿਆ। ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਇੱਕ ਮੋਰਾ ਨਾਂ ਦੀ ਨਾਚੀ ਦੇ ਨਾਲ ਸਨ, ਜੋ ਕਿ ਇੱਕ ਮੁਸਲਿਮ ਔਰਤ ਸੀ। ਉਹਦੇ ਨਾਲ ਉਹਨਾਂ ਦਾ ਘਰ ਜਾਣਾ ਸੀ। ਮੋਰਾ ਨਾਚੀ ਦੇ ਘਰ ਉਹਨਾਂ ਨੂੰ ਸੱਦਿਆ ਗਿਆ ਮੋਰਾ ਨਾਚੀ ਦੇ ਵੱਲੋਂ, ਤਾਂ ਉਹ ਗਏ। ਇਸ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਗਵਾਰਾ ਨਾ ਗਿਆ ਤੇ ਇਸ ਨੂੰ ਸਿੱਖ ਸਿਧਾਂਤਾਂ ਦੇ ਉਲਟ ਜਿਹੜਾ ਦੇਖਿਆ ਗਿਆ, ਤਾਂ ਇਸ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅਹਿਮ ਫੈਸਲਾ ਹੋਇਆ। ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਸਨ। ਅਕਾਲੀ ਫੂਲਾ ਸਿੰਘ ਦੇ ਨਾਂ ਦੇ ਨਾਲ ਕਿਹਾ ਜਾਂਦਾ ਹੈ ਕਿ ਵੱਡੇ ਵੱਡੇ ਕੰਬਣ ਲੱਗ ਜਾਂਦੇ ਸੀ। ਸਿੱਖੀ ਸਿਧਾਂਤ ਦੇ ਉੱਤੇ, ਸਿੱਖ ਰਹਿਤ ਮਰਿਆਦਾ ਦੇ ਉੱਤੇ ਡਟ ਕੇ ਪਹਿਰਾ ਦੇਣ ਵਾਲੇ ਆਗੂਆਂ ਦੇ ਵਿੱਚੋਂ ਜਾਂ ਸਿੱਖ ਜਿਹੜੀ ਲੀਡਰਸ਼ਿਪ ਹੈ ਜਾਂ ਜਿਹੜੀ ਅਗਵਾਈ ਕਰਨ ਵਾਲੇ ਲੋਕ ਨੇ, ਉਹਨਾਂ ਦੇ ਵਿੱਚ ਉਹਨਾਂ ਦਾ ਨਾਂ ਹਮੇਸ਼ਾ ਆਉਂਦਾ ਰਹੇਗਾ। ਉਹਨਾਂ ਦੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕੀਤਾ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਉਹ 100 ਕੋੜੇ ਮਾਰਨ ਦੀ ਜਿਹੜੀ ਹੈ ਉਹ ਸਜ਼ਾ ਲਾਈ ਗਈ ਤੇ ਹਰਜਾਨਾ ਵੀ ਲਾਇਆ ਗਿਆ। ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਉਹ ਮਾਫੀ ਮਿਲੀ। ਮਹਾਰਾਜਾ ਰਣਜੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਇਹ ਸਾਰਾ ਕੁਝ ਕਰਨਾ ਪਿਆ ਅਤੇ ਉਹਨਾਂ ਦੀ ਸਜ਼ਾ ਲਾਈ ਗਈ। ਉਸ ਸਮੇਂ ਅਕਾਲੀ ਫੂਲਾ ਸਿੰਘ ਨੇ ਕਿਹਾ ਸੀ ਕਿ ਜੇਕਰ ਤੂੰ ਹੋਵੇਂਗਾ ਬਾਹਰ ਦਾ ਰਾਜਾ, ਮੈਂ ਇਸ ਸੰਸਥਾ ਦਾ ਮੈਂ ਮੁਖੀ ਹਾਂ, ਮੈਂ ਜਥੇਦਾਰ ਹਾਂ ਤੇ ਇੱਥੇ ਫੈਸਲੇ ਸਾਡੇ ਤੇ ਸਿੱਖ ਰਹਿਤ ਮਰਿਆਦਾ ਦੇ ਹਿਸਾਬ ਦੇ ਨਾਲ ਹੁੰਦੇ ਆ। ਤਾਂ ਮਹਾਰਾਜਾ ਰਣਜੀਤ ਸਿੰਘ ਪਹਿਲੀ ਵਾਰ ਕਹਿ ਸਕਦੇ ਆ ਕਿ ਉਹਨਾਂ ਨੂੰ ਇੱਕ ਚੁਣੌਤੀ ਦਾ ਸਾਹਮਣਾ ਸੀ, ਪਰ ਉਹਨਾਂ ਨੇ ਖਿੜੇ ਮੱਥੇ ਇਸ ਨੂੰ ਪ੍ਰਵਾਨ ਕੀਤਾ ਅਤੇ ਸਿੱਖ ਰਹਿਤ ਮਰਿਆਦਾ ਦੇ ਹਿਸਾਬ ਦੇ ਨਾਲ ਆਪਣੀ ਸਜ਼ਾ ਭੁਗਤੀ ਤੇ ਮੁਆਫੀ ਲਈ।